ਮਾਹੌਲ ਬਹੁਤ ਵਧੀਆ ਲੱਗਾ ਸਾਨੂੰ। ਮਤਲਬ ਅਸੀਂ ਤਾਂ ਥੋੜਾ ਜਿਹਾ ਚਲੋ ਲੇਟ ਹੋ ਗਏ ਵੋਟ ਪਾਉਣ 'ਤੇ। ਜਿਹੜੇ ਮਤਲਬ ਸਾਡੇ ਵਰਕਰ ਆ, ਉਹ ਪਹਿਲਾਂ ਤਾਂ ਮਤਲਬ ਕਿ ਜਿਹੜੇ ਦੂਸਰੇ ਬੂਥਾਂ ਤੇ ਜਾ ਰਹੇ ਸੀ, ਤੇ ਮੈਂ ਮੂਹਰੇ ਬਾਹਰ ਜਦੋਂ ਨਿਕਲਣ ਲੱਗਾ ਤੇ ਉਹਨਾਂ ਨੇ ਮੈਨੂੰ ਪਹਿਲਾਂ ਸਵਾਲ ਕੀਤਾ ਕਿ ਭਾਜੀ, ਤੁਸੀਂ ਵੋਟ ਪਾ ਆਏ ਆ? ਤੇ ਮੈਂ ਕਿਹਾ ਅਸੀਂ ਜਾ ਰਹੇ। ਕਹਿੰਦੇ ਅਸੀਂ ਪਾ ਕੇ ਆ ਗਏ ਆ। ਮਤਲਬ ਕਿ ਵਧੀਆ ਲੱਗਾ ਵੀ ਮੈਨੂੰ, ਮੇਰੇ ਨਾਲ ਲੋਕਾਂ ਦਾ ਜਿਹੜਾ ਉਤਸ਼ਾਹ ਆ, ਬਹੁਤ ਜ਼ਿਆਦਾ ਆ ਮੇਰੇ।
ਇੱਕ ਬੜਾ ਸੋਹਣਾ ਉਪਰਾਲਾ ਕੀਤਾ ਹੋਇਆ ਅੱਜ, ਗਰਮੀ ਤਾਂ ਹੈਗੀ, ਨਾਲ ਬੂਟਾ ਦਿੱਤਾ ਜਾ ਰਿਹਾ ਹੈ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਬਹੁਤ ਵਧੀਆ ਗੱਲ ਹੈ ਜਿਹੜੀ ਬੂਟੇ ਅਸੀਂ ਕਹਿੰਦੇ ਆ ਵੀ ਜਿਹੜੇ ਹੈਗਾ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਮਤਲਬ ਘੱਟ ਤੋਂ ਘੱਟ ਨਹੀਂ ਤਾਂ 100 ਦੇ ਕਰੀਬ ਬੂਟਾ ਲਾਉਣਾ ਚਾਹੀਦਾ। ਮੇਰੀ ਇਹ ਬਹੁਤ ਇਸ ਚੀਜ਼ ਦੇ ਵਿੱਚ ਪਹਿਲੇ ਹੀ ਤਵੱਜਾ ਆ। ਮੈਂ ਮਤਲਬ ਇਸ ਚੀਜ਼ ਤੇ ਬਹੁਤ ਵਧੀਆ ਮਤਲਬ ਪਹਿਲਾਂ ਹੀ ਕੰਮ ਕਰਦਾ ਹਾਂ। ਮੈਂ ਬੂਟੇ ਲਾਉਣ ਦਾ ਜਿਹੜਾ ਕੰਮ ਆ, ਮੈਂ ਆਪਣੀ ਲਾਈਫ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੈਂ 500 ਦੇ ਲਮਸਮ ਬੂਟਾ ਪਹਿਲਾਂ ਹੀ ਲਾ ਚੁੱਕਾ ਹਾਂ।
ਗੱਲ ਕਰੀਏ ਅਕਾਲੀ ਦਲ ਨੇ ਸਪੋਰਟ ਦੀ ਗੱਲ ਕੀਤੀ, ਪਰ ਬਾਦਲ ਸਾਹਿਬ ਤਾਂ ਚਲੋ ਨਜ਼ਰ ਨਹੀਂ ਆਏ, ਕਿੱਦਾਂ ਦੀ ਸਪੋਰਟ ਮਿਲੀ ਹੈ ਅਕਾਲੀ ਦਲ ਨੂੰ?
ਦੇਖੋ, ਅਕਾਲੀ ਦਲ ਦੀ ਜਿਹੜੀ ਸਪੋਰਟ ਆ, ਸਾਨੂੰ ਬਹੁਤ ਵਧੀਆ ਮਿਲੀ ਆ। ਜਿਹੜਾ ਵਰਕਰ ਸੀ ਉਹਨਾਂ ਦਾ, ਜਿਹੜਾ ਜ਼ਿਲ੍ਹੇ ਦੇ ਲੈਵਲ ਦੇ ਵਰਕਰ ਆ, ਔਰ ਪੂਰਾ ਦਾ ਪੂਰਾ ਵਰਕਰ ਸਾਡੇ ਨਾਲ ਡਟਿਆ ਰਿਹਾ। ਉਹਨਾਂ ਦੇ ਜਿਹੜੇ ਸ਼ਹਿਰ ਦੇ ਪ੍ਰਧਾਨ ਮੰਨਣ ਜੀ, ਮਤਲਬ ਕੁਲਵੰਤ ਸਿੰਘ ਮੰਨਣ ਜੀ, SGPC ਦੇ ਮੈਂਬਰ ਵੀ ਆ, ਉਹਨਾਂ ਨੇ ਸਾਡੇ ਨਾਲ ਮਤਲਬ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਬਹੁਤ ਵਧੀਆ ਮਤਲਬ ਸਾਡੇ ਦੇ ਨਾਲ ਚੱਲੇ ਆ। ਸਾਰੀ ਪੂਰੀ ਟੀਮ ਉਹਨਾਂ ਦੀ ਜਿਹੜੀ ਟੀਮ ਵਰਕ ਬਹੁਤ ਵਧੀਆ ਕੀਤਾ। ਦੇਖੋ, ਜਦੋਂ ਅਕਾਲੀ ਦਲ ਦੀ ਸ਼ਹਿਰੀ ਟੀਮ ਜਦੋਂ ਸਾਡੇ ਨਾਲ ਚੱਲ ਰਹੀ, ਜਿਹੜੀ ਇਸ ਏਰੀਏ ਦੀ ਆ, ਔਰ ਦੇਖੋ ਮਤਲਬ ਪਾਰਟੀ ਦੇ ਆਦੇਸ਼ ਤੇ ਹੀ ਚੱਲੀ ਹੈ ਨਾ, ਜੇ ਪਾਰਟੀ ਨੇ ਕਿਹਾ ਤਾਂ ਤਦੇ ਚੱਲੀ ਆ।
ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ?
ਕੰਪੀਟੀਸ਼ਨ ਜਿਹੜਾ ਹੈਗਾ ਆ, ਉਹ ਤਾਂ ਹੁਣ 13 ਤਰੀਕ ਨੂੰ ਪਤਾ ਲੱਗੂਗਾ ਜੀ, ਕਿਹੜਾ ਸਾਡੇ ਮੁਕਾਬਲੇ ਆ ਜਾਂ ਕਿਹੜਾ ਕਿੱਥੇ ਆ।
ਠੀਕ ਹੈ ਜੀ।